ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਜੋ ਕਲੈਕਸ਼ਨ ਚੱਲ ਰਹੀ ਹੈ, ਪਸ਼ਮੀਨਾ ਦਾ ਸੂਟ ਟੌਪ ਐਂਡ ਬਾਟਮ ਦੀ ਹੈ। ਇਹਦੇ ਵਿੱਚ ਰੰਗ ਹੋਰ ਹੈਗੇ ਨੇ। ਅੱਜ ਦੀਆਂ ਜਿੰਨੀਆਂ ਵੀ ਕਲੈਕਸ਼ਨਾਂ ਨੇ, ਮੈਂ ਉਹਨਾਂ ਵਿੱਚ ਥੋੜ੍ਹੇ ਥੋੜ੍ਹੇ ਰੰਗ ਹੀ ਐਡ ਕੀਤੇ ਨੇ, ਬਾਕੀ ਇਹਨਾਂ ਦੇ ਵਿੱਚ ਹੋਰ ਵੀ ਰੰਗ ਹੈਗੇ ਨੇ। ਉਹਦੇ ਲਈ ਤੁਸੀਂ ਮੈਨੂੰ ਨੰਬਰ, ਮੈਂ ਆਪਣਾ ਨੰਬਰ 6239245750 ਐਡ ਕੀਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਹਰ ਤਰ੍ਹਾਂ ਦੀਆਂ ਕਲੈਕਸ਼ਨਾਂ ਨੇ ਤੇ ਰੰਗ ਬਾਕੀ ਜਿਹੜੇ ਸਾਰਿਆਂ ਦੇ ਥੋੜ੍ਹੇ ਥੋੜ੍ਹੇ ਐਡ ਕੀਤੇ ਨੇ। ਪਾਕਿਸਤਾਨੀ ਸਟਾਈਲ ਦੀਆਂ ਕਲੈਕਸ਼ਨਾਂ ਨੇ, ਸੇਮ ਐਜ਼ it is ਆਉਣਗੇ, ਜਿਵੇਂ ਦੀਆਂ ਮਾਡਲ ਵੀਅਰ ਨੇ ਉਵੇਂ ਦੀ ਹੀ ਲੁੱਕ ਆਏਗੀ ਆਫਟਰ ਸਟਿਚਿੰਗ। ਇਹ ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ, ਫੁੱਲ ਹੈਵੀ ਕਸ਼ਮੀਰੀ ਵਰਕ ਨਾਲ ਪਸ਼ਮੀਨਾ ਦੀਆਂ ਸੂਟ ਆਉਣਗੇ। ਰੇਟ 1100 ਰੁਪਏ। ਰੰਗ ਵੀ ਹੈਗੇ ਨੇ ਇਹਨਾਂ ਦੇ ਵਿੱਚ, ਉਹਦੇ ਲਈ ਤੁਸੀਂ ਮੈਨੂੰ ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। 1150 ਵਿੱਚ ਦੋ ਰੰਗਾਂ ਵਾਲੀ, ਦੋ ਸੂਟਾਂ ਵਾਲੀ ਇਹ ਆਫਰ ਹੈ। ਇਹ ਵੈਲਵਟ ਦੀਆਂ ਕਲੈਕਸ਼ਨਾਂ ਨੇ, 800 ਦੇ ਵਿੱਚ ਤੁਹਾਨੂੰ ਵੈਲਵਟ ਦਾ ਸੂਟ ਮਿਲੇਗਾ। ਟੌਪ ਐਂਡ ਬਾਟਮ the heavy velvet ਹੈ, ਸਾਰੇ ਸੀਕੁਐਂਸ ਵਰਕ ਹੋਇਆ ਹੈ। ਸ਼ਰਟ ਫੁੱਲ ਹੈਵੀ ਐਮਬ੍ਰੋਇਡਰੀ ਦੇ ਨਾਲ ਆਏਗੀ। ਵੈਲਵਟ ਦੀ ਬਾਟਮ ਹੈ, ਵੈਲਵਟ ਦਾ ਸ਼ਰਟ ਦਾ ਫੈਬਰਿਕ ਹੈ। ਇਹ ਜਾਰਜਟ ਦੇ ਵਿੱਚ ਆਏਗਾ, ਲਖਨਵੀ ਵਰਕ ਹੋਇਆ ਇਹਦੀ ਸ਼ਰਟ ਤੇ, ਆਲ ਓਵਰ ਜਾਲ ਵਰਕ ਹੋਇਆ, ਦੁਪੱਟਾ ਪ੍ਰਿੰਟਡ ਆਏਗਾ, ਬਾਟਮ ਜਿਹੜਾ ਪਲੇਨ ਆਏਗਾ। ਰੰਗ ਵਿੱਚ ਕਿਸੇ ਟਾਈਮ ਥੋੜ੍ਹਾ ਬਹੁਤਾ ਡਿਫਰੈਂਸ ਆ ਜਾਏ ਤੇ ਆ ਜਾਏ, ਨਹੀਂ ਤਾਂ ਫਿਰ ਬਾਕੀ ਜਿਹੜਾ ਸੇਮ ਐਜ਼ it is ਆਏਗਾ। ਰੰਗ ਇਹਦੇ ਵਿੱਚ ਹੋਰ ਵੀ ਨੇ, ਉਹਦੇ ਲਈ ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ। ਸਪੈਸ਼ਲ ਬੁਟੀਕ ਕਲੈਕਸ਼ਨਾਂ ਦੇ ਵਿੱਚ ਦੋ ਰੰਗਾਂ ਵਿੱਚ ਇਹ ਕਲੈਕਸ਼ਨ ਆਈਆਂ ਨੇ। ਪੂਰਾ ਹੈਂਡ ਵਰਕ ਆਏਗਾ ਸ਼ਰਟ ਤੇ, ਦੁਪੱਟੇ ਤੇ, ਬਾਟਮ ਦੇ। ਦੁਪੱਟਾ ਹੈਵੀ ਹੈ, ਬਾਟਮ ਹੈਵੀ ਹੈ। ਰੰਗ ਜਿਹੜੇ ਜਿਹੜੇ ਹੈਗੇ ਨੇ ਜਿੰਨਾ ਵੀ ਸੂਟਾਂ ਦੇ ਵਿੱਚ ਮੈਂ ਇੱਥੇ ਐਡ ਕੀਤੇ ਨੇ, ਇਹਨਾਂ ਤੋਂ ਇਲਾਵਾ ਹੋਰ ਰੰਗ ਜਿਹੜੇ ਤੁਸੀਂ ਵੇਖਣੇ ਆ ਜਾਂ ਕੋਈ ਵੀ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਹੈ ਤਾਂ ਉਹਦੇ ਲਈ ਮੈਂ ਆਪਣਾ ਨੰਬਰ 6239245750 ਐਡ ਕੀਤਾ ਹੋਇਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਕਲੈਕਸ਼ਨਾਂ ਜੋ ਵੀ ਐਡ ਕੀਤੀਆਂ ਨੇ, ਇਹਨਾਂ ਵਿੱਚ ਜਿਹੜੇ ਰੰਗ ਨੇ ਉਹ ਹੋਰ ਵੀ ਹੈਗੇ ਨੇ। ਬਰੋਕੇਟ ਦੇ ਵਿੱਚ ਬਰੋਕੇਟ ਬਨਾਰਸੀ ਸਟਾਈਲ ਦਾ ਸੂਟ ਆਏਗਾ, ਬਾਟਮ ਪਲੇਨ ਆਏਗਾ ਸਿਲਕ ਦਾ, ਦੁਪੱਟਾ ਵੀ ਸਿਲਕ ਦਾ ਨਾਲ ਪਲੇਨ ਆਏਗਾ। ਜਿਹੜੇ ਸ਼ਰਟ ਦਾ ਫੈਬਰਿਕ ਹੈ ਬਰੋਕੇਟ ਦੇ ਵਿੱਚ ਆਏਗਾ। ਇਹਦੇ ਵਿੱਚ ਰੰਗ 7-8 ਨੇ, ਪਰ ਜਿਹੜਾ ਸ਼ਰਟ ਦੇ ਉੱਪਰ ਪ੍ਰਿੰਟ ਹੋਇਆ ਉਹ ਵੱਖਰੇ ਵੱਖਰੇ, ਇਸ ਲਈ ਰੰਗ ਟੋਟਲ ਮਿਲਾ ਕੇ 40 ਤੋਂ 45 ਬਣ ਜਾਂਦੇ ਨੇ ਜਿਹੜੇ ਪ੍ਰਿੰਟ ਨੇ। ਸੂਟਾਂ ਦੀ ਕੋਈ ਕਮੀ ਨਹੀਂ ਹੈ, ਸੂਟ ਹਰ ਰੇਂਜ ਦੇ ਚਾਹੋਗੇ ਹਰ ਰੇਂਜ ਤੇ ਮਿਲ ਜਾਣਗੇ। ਜੇਕਰ ਸਟੇਟਸ ਵੇਖਣਾ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਣਗੇ।
ਜੇਕਰ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਜਿਹੜੀਆਂ ਸੂਟਾਂ ਦੀਆਂ ਪੋਸਟ ਨੇ ਉਹ ਆ ਜਾਇਆ ਕਰਨਗੀਆਂ ਤੇ ਤੁਸੀਂ ਉਹਨਾਂ ਨੂੰ ਸੇਲ ਕਰ ਪਾਓਗੇ। ਇਹ 900 ਰੁਪਏ ਦੇ ਵਿੱਚ ਪਸ਼ਮੀਨਾ ਦਾ ਫੁੱਲ ਡਿਜੀਟਲ ਪ੍ਰਿੰਟ ਨਾਲ ਸੂਟ ਹੈ, ਬਾਟਮ ਪਲੇਨ ਆਏਗਾ। ਬਾਕੀ ਕੋਈ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, 6239245750 ਨੰਬਰ ਮੈਂ ਐਡ ਕੀਤਾ ਹੋਇਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.